ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਚੀਕੂ ਕੈਮਰਿਕ ਕਾਟਨ ਜੀ, ਗਰਮੀ ਵਾਲਾ ਕੱਪੜਾ ਜੀ, ਪੰਜ ਰੰਗ ਨੇ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਹੈ। ਤੁਹਾਨੂੰ ਆਪਾਂ ਖੋਲ ਕੇ ਚੈੱਕ ਕਰਾਉਣੇ ਜੀ। ਲਓ ਚੈੱਕ ਕਰੋ ਡਿਜ਼ਾਈਨ, ਚੀਕੂ ਕੈਮਰਿਕ ਕਾਟਨ ਜੀ, ਪੰਜ ਰੰਗ ਨੇ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਆ ਜੀ, ਗਰਮੀ ਵਾਲਾ ਕੱਪੜਾ ਗਾ। ਛੇ ਸੌ ਸਾਢੇ ਛੇ ਸੌ ਵਾਲਾ ਸੂਟ ਆਪਾਂ ਸੇਲ ਦੇ ਵਿੱਚ ਲਾਇਆ ਜੀ ਚਾਰ ਸੌ ਦਾ। ਪੰਜ ਰੰਗ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ, ਇਹ ਆਪਣਾ WhatsApp number ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਾਢੇ ਛੇ ਸੌ ਵਾਲਾ ਸੂਟ ਸਿਰਫ ਚਾਰ ਸੌ ਦਾ ਜੀ। ਵੱਡੀ ਸੇਲ ਲੱਗੀ ਹੋਈ ਹੈ ਜੀ। ਅਲੀ ਸ਼ੇਰ ਵਾਲੇ ਦੀ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਪਿਓਰ ਚੀਕੂ ਕੈਮਰਿਕ ਕਾਟਨ ਜੀ, ਗਰਮੀ ਵਾਲਾ ਕੱਪੜਾ ਜੀ, ਪੰਜ ਰੰਗ ਨੇ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਹੈਗਾ। ਛੇ ਸੌ ਸਾਢੇ ਛੇ ਸੌ ਵਾਲਾ ਸੂਟ ਸਿਰਫ ਚਾਰ ਸੌ ਦਾ। ਇੱਕ ਸੂਟ ਦੀ ਸ਼ਿਪਿੰਗ ਪੰਜਾਹ ਜੀ, ਦੋ ਦੀ ਅੱਸੀ, ਤਿੰਨ ਦੀ ਸੌ ਜੀ। ਲਓ ਜੀ, ਪੰਜ ਕਲਰ ਨੇ, ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ, ਪਿਓਰ ਚੀਕੂ ਕੈਮਰਿਕ ਕਾਟਨ, ਸਾਢੇ ਛੇ ਸੌ ਵਾਲਾ ਸੂਟ ਸਿਰਫ ਚਾਰ ਸੌ ਦਾ ਜੀ। ਇੱਕ ਸੂਟ ਦੀ ਸ਼ਿਪਿੰਗ ਪੰਜਾਹ, ਦੋ ਦੀ ਅੱਸੀ, ਤਿੰਨ ਦੀ ਸੌ ਜੀ। ਪਿਓਰ ਚੀਕੂ ਕੈਮਰਿਕ ਕਾਟਨ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਡਿਜੀਟਲ ਦੇ ਵਿੱਚ, ਚੀਕੂ ਕੈਮਰਿਕ ਕਾਟਨ ਜੀ, ਛੇ ਸੌ ਸਾਢੇ ਛੇ ਸੌ ਵਾਲਾ ਸੂਟ ਸਿਰਫ ਚਾਰ ਸੌ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਚਾਰ ਸੌ ਦਾ, ਸਿਰਫ ਚਾਰ ਸੌ ਦਾ, ਚਾਰ ਸੌ ਦਾ ਜੀ, ਚਾਰ ਸੌ ਦਾ। ਵੱਡੀ ਸੇਲ ਲੱਗੀ ਹੋਈ ਹੈ ਅਲੀ ਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ।